ਕੀ ਨਾਮ ਹੈ ਜੀ?
ਮੈਂ ਹਰਵਿੰਦਰ ਸਿੰਘ, ਜਿਹੜੇ ਬੱਚੇ ਦੀ ਡੈਥ ਹੋਈ ਹੈ ਮੈਂ ਉਹਦਾ ਮਾਮਾ ਲੱਗਦਾ ਜੀ।
ਹਰਿੰਦਰ ਜੀ, ਕਿੱਥੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ?
ਤੇ ਮੈਂ ਲਾਹੌਰੀ ਗੇਟ ਜੀ। ਤੇ ਜਿਹੜੇ ਬੱਚੇ ਕਾਰਨ ਇਹ ਸੀਗਾ ਜੀ, ਥੋੜ੍ਹਾ ਜਿਹਾ ਬੁਖਾਰ ਚੜਿਆ ਸੀਗਾ ਬੱਚੇ ਨੂੰ ਤੇ ਉਹਦੇ ਕਰਕੇ ਅਸੀਂ ਹਸਪੀਟਲ ਲੈ ਕੇ ਜਾ ਰਹੇ ਸੀ, ਲੇਕਿਨ ਉੱਥੋਂ ਦੀ ਇੱਕ ਹਰਮੀਤ ਸਿੰਘ ਨਾਂ ਦਾ ਬੰਦਾ ਜਿਹੜਾ ਇਸ ਹੋਟਲ ਦਾ ਉਹ ਸੀਗਾ, ਇਹ ਨਹੀਂ ਪਤਾ ਕੀ ਉਹਦਾ ਇੱਥੇ ਰਿਲੇਟਿਵ ਸੀਗਾ, ਹਾਂ ਹਸਪੀਟਲ ਦਾ ਹੀ ਬੰਦਾ ਸੀਗਾ।
ਕਿ ਕਾਰਨ ਕੀ ਹੈ, ਕਾਰਨ ਕੀ ਮੰਨਦੇ ਹੋ? ਹਸਪੀਟਲ ਦਾ
ਉਹ ਕਹਿੰਦੇ ਤੁਹਾਨੂੰ ਮੈਂ ਹਸਪੀਟਲ ਲੈ ਕੇ ਜਾਂਦਾ, ਉਹ ਇੱਥੇ ਹਸਪੀਟਲ 'ਚ ਲੈ ਕੇ ਆ ਗਿਆ ਤੇ ਰਾਤ ਨੂੰ ਬੱਚੇ ਸਿਰਫ ਬੁਖਾਰ ਚੜਿਆ ਸੀਗਾ, ਕਾਫੀ ਦੇਰ ਤੱਕ ਬੱਚਾ ਠੀਕ ਵੀ ਰਿਹਾ, ਖਾ ਪੀ ਰਿਹਾ, ਸਭ ਕੁਝ ਹੋ ਰਿਹਾ ਸੀਗਾ। ਉਸ ਤੋਂ ਬਾਅਦ ਦੋ ਢਾਈ ਵਜੇ, ਚਾਰ ਵਜੇ ਦੇ ਕਰੀਬ, ਚਾਰ ਵਜੇ ਦੇ ਕਰੀਬ ਪਤਾ ਚੱਲਿਆ ਕਿ ਬੱਚਾ ਮਰ ਚੁੱਕਾ। ਜਦ ਕਿ ਨਾ ਤਾਂ ਇੱਥੇ ਡਾਕਟਰ ਵਿਵਨੀਤ ਸੀਗੇ, ਨਾ ਇੱਥੇ ਡਾਕਟਰ ਸ਼ਿਵਰਾਜ ਸੀਗੇ, ਦੋਨੋਂ ਹੀ ਨਹੀਂ ਸੀਗੇ। ਉਸ ਤੋਂ ਬਾਅਦ ਸਵੇਰੇ ਅਸੀਂ ਗੱਲ ਕੀਤੀ, ਸਵੇਰ ਦਾ ਸਾਨੂੰ ਅਸੀਂ ਇੱਥੇ ਬੈਠੇ ਹਾਂ, ਸਵੇਰ ਸਵੇਰੇ ਅਸੀਂ ਇਹਨਾਂ ਨਾਲ ਗੱਲ ਕੀਤੀ ਤੇ ਇਹ ਕਹਿੰਦੇ ਨੇ ਸਾਡੇ ਤੋਂ ਗਲਤੀ ਹੋਈ ਹੈ।
ਮੰਨੇ ਆ ਡਾਕਟਰ?
ਮੰਨਿਆ ਡਾਕਟਰ, ਸਾਰੇ ਡਾਕਟਰ ਮੰਨੇ ਨੇ ਸਾਡੇ ਤੋਂ ਗਲਤੀ ਹੋਈ ਹੈ। ਤੇ ਇੱਕ ਹਰਮੀਤ ਸਿੰਘ ਨਾਂ ਦਾ ਮੁੰਡਾ ਸੀਗਾ, ਉਹ ਕਹਿੰਦਾ ਤੁਹਾਡੀ ਮੈਂ ਕੰਪਰੋਮਾਈਜ਼ ਕਰਵਾ ਦਿੰਦਾ।
ਕਿਸ ਗੱਲ ਨੂੰ ਲੈ ਕੇ ਕੰਪਰੋਮਾਈਜ਼ ਕਰਾਓ?
ਇਸੇ ਚੀਜ਼ ਨੂੰ ਹੁਣ ਸਾਨੂੰ ਨਹੀਂ ਪਤਾ ਸੀਗਾ। ਉਹ ਕਹਿੰਦੇ ਤੁਸੀਂ ਡਿਮਾਂਡ ਰੱਖ ਰਹੇ ਹੋ, ਜਦ ਕਿ ਅਸੀਂ ਕੋਈ ਡਿਮਾਂਡ ਨਹੀਂ ਰੱਖੀ ਹੈਗੀ। ਅਸੀਂ ਸਿਰਫ ਇਹ ਚਾਹੁੰਦੇ ਹਾਂ ਜੀ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਜਿਹੜੇ ਹੋਰ ਬੱਚੇ ਨੇ ਉਹਨਾਂ ਦਾ ਵੀ ਇਹ ਹਾਲ ਨਾ ਹੋਵੇ। ਤੇਰਾਂ ਸਾਲ ਬਾਅਦ ਬੱਚਾ ਹੋਇਆ ਸੀਗਾ ਜੀ, ਡੇਢ ਸਾਲ ਬੱਚੇ ਦੀ ਉਮਰ ਸੀਗੀ, ਤੇਰਾਂ ਸਾਲ ਬਾਅਦ ਹੋਇਆ ਸੀਗਾ, ਲੇਕਿਨ ਇਹਨਾਂ ਡਾਕਟਰਾਂ ਦੀ ਅਣਗਹਿਲੀਆਂ ਕਰਕੇ ਬੱਚੇ ਦੀ ਮੌਤ ਹੋ ਚੁੱਕੀ ਹੈ ਜੀ।
ਉਮਰ ਕਿੰਨੀ ਹੈ ਬੱਚੇ ਦੀ? ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਡਾਕਟਰ ਤੇ ਕਾਰਵਾਈ ਦੀ ਮੰਗ ਕਰ ਰਹੇ ਜੀ ਅਸੀਂ ਕਿ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਕੋਈ ਗੱਲਬਾਤ ਹੋਈ ਹੈ ਡਾਕਟਰ ਸਾਹਿਬ ਨਾਲ?
ਡਾਕਟਰ ਸਾਹਿਬ ਨਾਲ ਹੋਈ ਸੀਗੀ ਜੀ, ਕਾਫੀ ਦੇਰ ਅਸੀਂ ਬੈਠੇ ਰਹੇ, ਉਹਨਾਂ ਨਾਲ ਗੱਲ ਕੀਤੀ ਸੀਗੀ, ਲੇਕਿਨ ਉਹ ਤਾਂ ਮੰਨ ਵੀ ਰਹੇ ਨੇ ਵੀ ਅਸੀਂ ਗਲਤੀ ਕੀਤੀ ਹੈ, ਲੇਕਿਨ ਉਸ ਤੋਂ ਬਾਅਦ ਹਾਂਜੀ ਮੇਰੇ ਕੋਲ ਵੀਡੀਓ ਹੈਗੀ, ਮੇਰੇ ਕੋਲ ਦੂਜੇ ਡਾਕਟਰ ਦੀ ਵੀਡੀਓ ਹੈ ਜੀ, ਇਹਨਾਂ ਦੇ ਨਾਲ ਹੀ ਡਾਕ- ਨਾਲ ਹੀ ਡਾਕਟਰ ਬੈਠੇ ਸੀਗੇ, ਉਹ ਕੰਪਰੋਮਾਈਜ਼ ਕਰਵਾ ਰਹੇ ਸੀਗੇ।
ਕੋਈ ਵੀਡੀਓ ਹੈਗੀ ਹੈ ਤੁਹਾਡੇ ਕੋਲ? ਹੁਣ ਪੁਲਿਸ ਨੂੰ ਇਤਲਾ ਦਿੱਤਾ?
ਹਾਂਜੀ ਬਸ ਉਹ ਜਾ ਰਹੇ ਜੀ ਅਸੀਂ।
ਪੁਲਿਸ ਨੂੰ ਇਤਲਾ? ਪੁਲਿਸ ਆਈ ਪਈ ਹੈ ਇੱਥੇ?
ਪੁਲਿਸ ਬਿਨਾਂ ਆਪ- ਆਪਣੀ ਮਰਜ਼ੀ ਨਾਲ ਆਈ ਸੀਗੀ, ਪਵਨ ਕੁਮਾਰ ਜੀ ਨੇ ਜੀ ਕੋਈ, ਉਹ ਆਏ ਸੀਗੇ ਇੱਥੇ ਹਸਪੀਟਲ, ਇਹ ਨਹੀਂ ਪਤਾ ਜੀ ਕਿੱਥੋਂ ਬੁਲਾਏ ਗਏ ਸੀਗੇ।
ਹਸਪੀਟਲ ਵੱਲੋਂ ਬੁਲਾਇਆ ਗਿਆ?
ਸਾਨੂੰ ਆ ਕੇ ਕਹਿੰਦੇ ਅਸੀਂ ਬੱਚਾ ਲੈ ਕੇ ਜਾਣ ਲੱਗੇ ਹਾਂ। ਅਸੀਂ ਕਿਹਾ ਜਦ ਅਸੀਂ ਕੰਪਲੇਂਟ ਨਹੀਂ ਕੀਤੀ ਹੈਗੀ ਤਾਂ ਬੱਚਾ ਲੈ ਜਾਣ ਦਾ ਤੁਹਾਡਾ ਮਤਲਬ ਕੀ ਬਣਦਾ? ਜਦ ਅਸੀਂ ਕੰਪਲੇਂਟ ਨਹੀਂ ਕੀਤੀ, ਕਹਿੰਦਾ ਤੁਸੀਂ ਹੁਣ ਕੰਪਲੇਂਟ ਕਰ ਰਹੇ ਹੋ, ਅਸੀਂ ਇੱਥੇ ਖੜੇ ਕੰਪਲੇਂਟ ਕਰਾਂਗੇ ਤੁਹਾਨੂੰ। ਕਹਿੰਦੇ ਤੁਸੀਂ ਹੁਣ ਕੰਪਲੇਂਟ ਕਰ ਰਹੇ ਹੋ। ਮੈਂ ਕਿਹਾ ਅਸੀਂ ਤੁਹਾਨੂੰ ਉੱਥੇ ਆ ਕੇ ਕੰਪਲੇਂਟ ਕਰਾਂਗੇ ਫੇਰ ਬੱਚਾ। ਕਹਿੰਦੇ ਨਹੀਂ ਜੀ ਅਸੀਂ ਬੱਚਾ ਲੈ ਕੇ ਜਾਣ ਲੱਗੇ ਹਾਂ। ਉਹ ਵੀ ਸਾਡੇ ਨਾਲ ਬਹਿਸ ਪਏ, ਮਤਲਬ ਕਿ ਉਹ ਵੀ ਸਾਰੇ ਮਿਲੇ ਪਏ ਸੀਗੇ ਜੀ ਸਾਰੇ ਇਕੱਠੇ। ਅਸੀਂ ਚਾਹੁੰਦੇ ਹਾਂ ਵੀ ਇਸ ਇਹਨਾਂ ਡਾਕਟਰਾਂ ਤੇ ਕਾਰਵਾਈ ਹੋਵੇ ਤੇ ਬਾਕੀ ਜਿਹੜੇ ਬੱਚੇ ਨੇ ਉਹ ਇਹ ਜੀ ਲਪੇਟ 'ਚ ਨਾ ਆਉਣ।
ਠੀਕ ਹੈ ਜੀ।
ਸਾਲ ਬਾਅਦ ਸਰ ਮੈਂ ਘਰ ਬੈਠਾ, ਮੇਰਾ ਸਾਲਾ ਵਾ, ਮੇਰੇ ਸਾਲੇ ਦੀ ਕੁੜੀ ਤੇਰਾਂ ਸਾਲ ਬਾਅਦ ਕੁੜੀ ਹੋਈ ਹੈ ਜੀ, ਬੇਟੀ ਹੋਈ ਹੈ। ਅਸੀਂ ਇੰਨੇ ਖੁਸ਼ੀਆਂ ਦੇ ਨਾਲ ਚਲੋ ਦਿਨ ਬੁਲਾਇਆ, ਲੋਹੜੀ ਪਹਿਲੀ ਬੁਲਾਈ। ਮੈਂ ਘਰ ਬੈਠਾ ਸੀ, ਮੇਰੀ ਬੇਟੀ ਨੇ ਦੱਸਿਆ, ਮੇਰੀ ਬੇਟੀ ਨੇ ਕਹਿੰਦੀ ਡਾਕਟਰ ਤੋਂ ਰਾਤੀ ਲੈ ਕੇ ਆਇਆ ਹਸਪਤਾਲ ਨੂੰ, ਜਿਹੜਾ ਹਰਮੀਤ ਸਿੰਘ ਲੈ ਕੇ ਆਇਆ ਹੋਣਾ ਕਿਤੇ, ਕਹਿੰਦਾ ਮੈਂ ਲੈ ਆਇਆ। ਮੈਂ ਕਿਹਾ ਮੈਂ ਤੈਨੂੰ ਤਾਂ ਮਾੜਾ ਕਿਹਾ ਹੀ ਨਹੀਂ ਹੈਗਾ ਯਾਰ। ਮੈਨੂੰ ਬੇਟੀ ਨੇ ਦੱਸਿਆ, ਕਹਿੰਦਾ ਡਾਕਟਰ ਨੇ ਗੱਲ ਕੀਤੀ ਹੈ। ਮੈਂ ਕੀ ਗੱਲ ਕੀਤੀ ਹੈ? ਮੰਦਰ ਆ ਕੇ ਡਾਕਟਰ ਨੂੰ ਬੋਲਿਆ, ਡਾਕਟਰ ਸਾਹਿਬ ਤੁਸੀਂ ਕੀ ਇਲਾਜ ਕੀਤਾ ਬੱਚੇ ਦਾ, ਤੁਸੀਂ ਕੀ ਦੇਖਿਆ ਬੱਚੇ ਨੂੰ?
ਚੁੱਪ ਕਰਕੇ ਮੂੰਹ ਰੱਖ ਕੇ ਖੜਾ ਰਿਹਾ, ਬੈਠਾ ਰਿਹਾ। ਮੈਂ ਕਿਹਾ ਸਰ ਕੋਈ ਜਵਾਬ ਦਿਓ।
ਡਾਕਟਰ ਕੌਣ ਸੀ?
ਕੀ ਨਾਂ ਸੀ ਡਾਕਟਰ ਦਾ? ਮੋਨਾ ਜਾਂ ਬਾਣੀਆਂ, ਮੈਂ ਬਾਣੀਆਂ ਕਹਾਂਗਾ, ਬਾਣੀਆਂ, ਸ਼ਿਵਰਾਜ ਬਾਣੀਆਂ।
ਨਹੀਂ ਨਹੀਂ
ਮੈਂ ਕਿਹਾ ਬਾਣੀਆਂ ਕਹਾਂਗਾ ਉਹਨੂੰ, ਮੈਂ ਕਿਹਾ ਬਾਣੀਆਂ ਸੀ। ਬੈਠੇ ਜੀ, ਮੈਂ ਡਾਕਟਰ ਸਾਹਿਬ ਕੀ ਗੱਲ ਹੋਈ ਹੈ ਜੀ? ਬੋਲਿਆ ਨਹੀਂ ਕੁਛ, ਇਹਨੂੰ ਬਾਹਰ ਕੱਢੋ। ਮੈਂ ਕਿਹਾ ਸਰ ਮੈਂ ਗੱਲ ਨਹੀਂ ਕਰਦਾ, ਮੈਂ ਮੈਂ ਗਾਲਾਂ ਕੱਢਿਆ ਡਾਕਟਰ। ਮੈਂ ਕਿਹਾ ਭੌਂਕ ਕਿਉਂ ਨਹੀਂ ਗੱਲ ਕਰ ਰਿਹਾ ਤੂੰ? ਉਹਦਾ ਪੀਏ ਬੋਲਿਆ ਰਾਣੀ ਦਾ, ਸਰਾਈ ਗਾਲਾਂ ਨਾ ਕੱਢੋ। ਮੈਂ ਕਿਹਾ ਵੀਰੇ ਤੁਹਾਨੂੰ ਤਾਂ ਕੁਛ ਕਿਹਾ ਨਹੀਂ ਮੈਨੇ, ਤੂੰ ਸਰਦਾਰ ਭਰਾ, ਮੈਂ ਸਰਦਾਰਾਂ ਦੀ ਗੱਲ ਕਰ, ਸਰਦਾਰ ਦੀ ਗੱਲ ਕਰ ਯਾਰ, ਮੈਨੂੰ ਤਾਂ ਪਤਾ ਨਹੀਂ ਕੌਣ ਹੈ ਤੂੰ। ਕਹਿੰਦੇ ਰਾਣੀ ਰਾਣੀ ਦੇ ਬੱਚੇ ਨੂੰ ਬੱਚੇ ਨੂੰ ਰਾਤੀ ਲੈ ਕੇ ਆਏ ਨੇ, ਬਿਮਾਰ ਹੋਈ ਹੈ, ਇੱਥੇ ਹਸਪਤਾਲ ਲੈ ਕੇ ਆ ਗਏ।
ਬੱਚੇ ਨੂੰ ਕਿਸ ਚੀਜ਼ ਦੀ ਬਿਮਾਰੀ ਸੀ? ਕੀ ਪ੍ਰੋਬਲਮ ਕੀ ਸੀ? ਕਿਸ ਚੀਜ਼ ਦੀ ਬਿਮਾਰੀ ਕੀ ਹੋਇਆ ਸੀ?
ਇਹਨਾਂ ਨੇ ਬੱਚੇ ਬੱਚੇ ਲਾਇਆ ਟੀਕਾ, ਗਲਤ ਟੀਕਾ ਲਾਤਾ, ਇੰਜੈਕਸ਼ਨ ਲਗਾਤਾ। ਡਾਕਟਰ ਸਾਹਿਬ ਨੇ ਇਹਨਾਂ ਨੇ ਕੁੜੀ ਮੈਂ ਡਾਕਟਰ ਸਾਹਿਬ ਖੇਡਦੀ ਰਿਹਾ, ਦੁੱਧ ਮੰਗਿਆ ਉਹਨੇ, ਡਾਕਟਰ ਸਾਹਿਬ ਨੇ ਦੁੱਧ ਦੇਣਾ ਹੈਗਾ। ਫਿਰ ਕੁੜੀ ਨਾਲ ਕੀ ਗੱਲ ਕੀਤੀ ਉਹਨਾਂ ਨੇ, ਕੁੜੀ ਹੱਸ ਖੇਡ ਰਹੀ ਸੀ ਉੱਥੇ, ਉਹਨੂੰ ਕਹਿੰਦੇ ਠੰਡ ਲੱਗ ਰਹੀ ਹੈ ਬੱਚੇ ਨੂੰ। ਮਾਂ, ਬੱਚੇ ਦੀ ਮਾਂ ਕਹਿ ਰਹੀ ਹੈ ਠੰਡ ਲੱਗ ਰਹੀ ਹੈ ਬੱਚੇ ਨੂੰ। ਡਾਕਟਰ ਕਹਿੰਦਾ ਤੈਨੂੰ ਠੰਡ ਲੱਗ ਰਹੀ ਹੋਣੀ, ਉਹਨੂੰ ਠੰਡ ਲੱਗ ਰਹੀ, ਬੈਠੇ ਟਿੱਕੇ ਸਾਈਡ ਤੇ ਬਣਾਓਗੇ ਤੂੰ। ਇਹ ਇਹੋ ਜਿਹਾ ਇਹੋ ਜਿਹੇ ਇਹ ਹਸਪਤਾਲ ਦੇਖਭਾਲ ਕਰਨਗੇ ਬੱਚੇ ਦੀ ਇਹ ਗਿਆਨੀ?
ਹੁਣ ਕੀ ਕੀ ਕਾਰਵਾਈ ਦੀ, ਕਿੱਦਾਂ ਦੀ ਕਾਰਵਾਈ ਦੀ
ਕਾਰਵਾਈ ਹੋਏਗੀ ਜੀ ਇਸ ਤੇ, ਇਹਦਾ ਹਸਪਤਾਲ ਬੰਦ ਕਰਾਵਾਂਗੇ ਇਸ ਦਾ।
ਕੀ ਲੱਗਦਾ ਡਾਕਟਰ ਦੀ ਅਣਗਹਿਲੀ ਨਾਲ ਹੋਇਆ?
ਕਹਿੰਦੇ ਆਹ ਮੰਨਿਆ ਗਲਤੀ ਜੀ, ਸਰ ਜੀ ਗਲਤੀ ਮੰਨਿਆ, ਮੈਨੂੰ ਬਾਹਰ ਕੱਢਤਾ। ਮੈਂ ਚੱਲ ਮੈਂ ਹੀ ਬਾਹਰ ਰਹਿ ਜਾਣਾ। ਮੈਂ ਬਾਹਰ ਆ ਖੜ ਗਿਆ ਜੀ ਉੱਥੇ, ਮੈਨੂੰ ਲੈ ਗਿਆ ਹਰਵਿੰਦਰ ਸਿੰਘ ਪੀਏ ਦਾ, ਰਾਣੀ ਦੇ ਪੀਏ ਬਾਹਰ ਲੈ ਗਿਆ, ਕਹਿੰਦਾ ਬਾਹਰ ਆ ਜਾ ਯਾਰ ਤੂੰ। ਮੈਂ ਕਿਹਾ ਮੈਨੂੰ ਕਾਹਨੂੰ ਕੱਢ ਰਿਹਾ ਯਾਰ, ਮੈਂ ਤੈਨੂੰ ਮਾੜਾ ਨਹੀਂ ਚੰਗਾ ਨਹੀਂ, ਸਰਦਾਰ ਦਾ ਹੈਲਪ ਕਰ ਯਾਰ, ਮੈਨੂੰ ਪਤਾ ਇਹ ਉਹਦਾ ਬੰਦਾ। ਇਹ ਗੱਲਬਾਤ ਕੀਤੀ ਇਹਨਾਂ ਦੇ ਨਾਲ, ਚਲੋ ਬਾਹਰ ਆ ਗਿਆ ਜੀ। ਮੈਂ ਮੈਨੂੰ ਕਹਿੰਦਾ ਜੀ ਚਲੋ ਡਾਕਟਰ ਸਾਹਿਬ ਦੇ ਅੰਦਰ ਬਾਹਰ ਆਵਾਜ਼ ਇਹ ਜੀ ਡਾਕਟਰ ਗਲਤੀ ਮੰਨ ਰਿਹਾ। ਹਾਂ ਡਾਕਟਰ ਸਾਹਿਬ ਗਲਤੀ ਮੰਨੇ, ਹੁਣ ਤੁਸੀਂ ਬੋਲੋ, ਵੀਡੀਓ ਬਣਾਈ, ਭੱਜ ਗਿਆ ਮੂੰਹ ਪਰਾਂ ਕਰਕੇ, ਕੋਠੇ ਤੇ ਕੁੰਡੀ ਲਾ ਲਈ ਇਸਨੇ ਇੱਥੋਂ।
ਹੁਣ ਕਿੱਦਾਂ ਦੀ ਕਾਰਵਾਈ ਦੀ ਪੁਲਿਸ ਨੂੰ ਕਾਰਵਾਈ ਕਰਨ ਦੀ ਦਿੱਤੀ?
ਕਾਰਵਾਈ ਕਰਾਂਗੇ ਜੀ ਅਸੀਂ, ਅਸੀਂ ਕਾਰਵਾਈ ਕੀਤੀ ਨਹੀਂ, ਹਜੇ ਕਰਨ ਲੱਗੇ ਸੀ, ਜਾਣਾ ਹੀ ਥਾਣੇ। ਇਹਨਾਂ ਨੇ ਪਹਿਲੀ ਪਹੁੰਚਾ ਆਪਣੇ ਆਪਣੇ ਕੀ ਕੀਤਾ ਕੀ ਨਹੀਂ ਕੀਤਾ, ਬੁਲਾ ਲਿਆ ਪੁਲਿਸ ਵਾਲਿਆਂ ਨੂੰ, ਆਜੋ ਰਾਇ ਦੇਖੋ ਜੀ।
ਠੀਕ ਹੈ ਜੀ।
ਮੈਂ ਕਹਿੰਦਾ ਤੁਹਾਡੀ ਗੱਲ ਠੀਕ, ਮੈਂ ਤਾਂ ਕਹਿ ਹੀ ਨਹੀਂ ਰਿਹਾ, ਮੈਂ ਜਸਟੀਫਾਈ ਨਹੀਂ ਕਰ ਰਿਹਾ, ਮੈਂ ਜਸਟੀਫਾਈ ਕਰਨ ਦੀ ਪੋਜੀਸ਼ਨ 'ਚ ਨਹੀਂ ਹੈਗਾ। ਜਦ ਤੁਸੀਂ ਗੱਲ ਹੀ ਠੀਕ ਕਹਿ ਰਹੇ ਹੋ, ਮੈਂ ਜਸਟੀਫਾਈ ਨਹੀਂ ਕਰ ਰਿਹਾ। ਮੈਂ ਤਾਂ ਇਹ ਦੱਸ ਰਿਹਾ ਕਿ ਜਿਹੜਾ ਜੇ ਤੁਸੀਂ ਕਹੋ ਕਿ ਉਹ ਨਹੀਂ ਦੇਖਿਆ, ਇਹਨੇ ਨਹੀਂ ਦੇਖਿਆ, ਬਿਲਕੁਲ ਸਹੀ ਗੱਲਾਂ, ਠੀਕ ਹੈ ਨਾ? ਜੇ ਤੁਸੀਂ ਕਹਿ ਰਹੇ ਤੁਹਾਡੇ ਮਦਰ ਸੀਗੇ, ਜਿਹੜੇ ਮਾਤਾ ਜੀ ਬੈਠੇ ਆ, ਜੋ ਜੋ ਗੱਲ ਕਹਿ ਰਿਹਾ, ਜੇ ਮੈਂ ਕਹਾਂ ਨਹੀਂ ਹੈਗਾ ਤਾਂ ਮੈਂ ਬੇਵਕੂਫ ਹਾਂ। ਇੰਨਾ ਸਮਝਦਾਰ ਬੰਦਾ ਬੈਠਾ ਤੇ ਜੋ ਕੁਝ ਗੱਲ ਕਹਿ ਰਿਹਾ ਸਹੀ ਹੀ ਕਹਿ ਰਿਹਾ, ਉਹ ਛੱਡ ਦਿਓ। ਆਪਣੇ ਮਾਂ ਨੂੰ ਇੰਨੇ ਸੀਨੀਅਰ ਬੰਦੇ ਨੂੰ ਕਹਿਣਾ ਤੂੰ।
ਸਾਹਿਬ, ਕੀ ਨਾਮ ਹੈ ਜੀ ਤੁਹਾਡਾ, ਡਿਪਾਰਟਮੈਂਟ ਕਿਹੜਾ ਜੀ?
ਡਾਕਟਰ ਸ਼ਿਵ ਕੁਮਾਰ ਜਿੰਦਲ ਹੈ, ਮੈਂ ਬੱਚਿਆਂ ਦਾ ਡਾਕਟਰ ਹਾਂ।
ਅੱਛਾ ਜੀ, ਡਾਕਟਰ ਸਾਹਿਬ, ਇਹ ਤੁਹਾਡੇ ਹਸਪਤਾਲ ਦੇ ਵਿੱਚ ਰਾਤ ਕੋਈ ਪੇਸ਼ੈਂਟ ਆਇਆ ਸੀ, ਡੇਢ ਸਾਲ ਦਾ ਬੱਚਾ, ਉਸ ਦੀ ਸਵੇਰੇ ਮੌਤ ਹੋ ਜਾਂਦੀ ਹੈ। ਉਸਦੇ ਪਰਿਵਾਰ ਵਾਲੇ ਕਹਿੰਦੇ ਗਲਤ ਟ੍ਰੀਟਮੈਂਟ ਕਾਰਨ ਉਹਦੀ ਮੌਤ ਹੋਈ ਹੈ, ਕੀ ਕਹੋਗੇ?
ਦੇਖੋ, ਗਲਤ ਟ੍ਰੀਟਮੈਂਟ ਕੁਝ ਨਹੀਂ ਹੋਇਆ। ਬੱਚਾ ਜਦੋਂ ਘਰੇ ਸੀਗਾ, ਉਹਨੂੰ ਬੁਖਾਰ ਦੇ ਕਾਰਨ ਅ, ਦੌਰੇ ਪਏ। ਅਸੀਂ ਦੌਰਿਆਂ ਦੇ ਵਿੱਚੋਂ ਸਾਡੇ ਕੋਲ ਬੱਚਾ ਆਇਆ ਸੀਗਾ।
ਤੇ ਅਸੀਂ ਉਹਨੂੰ ਦੌਰੇ ਦੇ ਰੋਕਣ ਦੀ ਉਹਨੂੰ ਜੋ ਦਵਾਈ ਹੈ ਉਹ ਦਿੱਤੀ ਗਈ। ਜੋ ਬੱਚੇ ਨੂੰ ਬੁਖਾਰ ਸੀਗਾ, ਉਹਦੇ ਵਾਸਤੇ ਜੋ ਉਹਦਾ ਟ੍ਰੀਟਮੈਂਟ ਬਣਦਾ ਸੀ ਉਹ ਉਹਨੂੰ ਦਿੱਤਾ ਗਿਆ। ਇੱਕ ਵਾਰੀ ਉਹਦੇ ਅ, ਦੌਰੇ ਕੰਟਰੋਲ 'ਚ ਹੋਏ, ਲੇਕਿਨ ਉਹ ਦੌਰੇ ਚੱਲਦੇ ਰਹੇ ਤੇ ਉਸ ਤੋਂ ਬਾਅਦ ਬੱਚੇ ਨੂੰ ਇੰਨੇ ਜ਼ਿਆਦਾ ਕੰਟਰੋਲ ਹੋਏ ਕਿ ਉਹ- ਉਹਨੂੰ ਸਾਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਤੇ ਉਸ ਤੋਂ ਬਾਅਦ ਉਹਦੇ ਦੌਰੇ ਹਲੇ ਵੀ ਨਹੀਂ ਸੀ ਕੰਟਰੋਲ ਹੋਏ, ਜਿਹਦੇ ਕਾਰਨ ਅ, ਇਹ ਸਟੇਟਸ ਐਪੀਲੈਪਟਿਕਸ ਜਿਹੜੀ ਅਸੀਂ ਕਹਿੰਦੇ ਹਾਂ ਵੀ ਜਿਹਦੇ 'ਚ ਲਗਾਤਾਰ ਦੌਰੇ ਪੈਣੇ ਹੁੰਦੇ ਆ, ਉਹਦੇ ਵਿੱਚੋਂ ਬੱਚਾ ਚਲਾ ਗਿਆ ਤੇ ਉਸ ਦੇ ਦੌਰਾਨ ਇਹਦਾ ਇਹ ਅ, ਬੱਚੇ ਦੀ
ਤੁਸੀਂ ਕੋਈ ਇੰਜੈਕਸ਼ਨ ਲਾਇਆ ਸੀਗਾ ਜੀ?
ਬੱਚੇ ਨੂੰ ਜੋ ਟ੍ਰੀਟਮੈਂਟ ਹੈਗਾ ਉਹਦੇ ਤਾਂ ਟ੍ਰੀ- ਆਪਾਂ ਦੇਣਾ ਹੀ ਹੈ ਜੀ।
ਉਹ ਕਹਿੰਦੇ ਇੰਜੈਕਸ਼ਨ ਤੋਂ ਪਹਿਲਾਂ ਬੱਚਾ ਠੀਕ ਸੀ, ਇੰਜੈਕਸ਼ਨ ਤੋਂ ਬਾਅਦ ਉਹਦੀ ਸਿਹਤ ਖਰਾਬ ਹੋਈ ਹੈ।
ਨਹੀਂ, ਦੇਖੋ, ਹੁਣ ਜਦੋਂ ਬੱਚਾ ਆਇਆ, ਦੌਰੇ ਤੇ ਦਵਾਈ ਦਿੱਤੀ ਹੈਗੀ ਹੈ, ਠੀਕ ਹੈ, ਉਹਨੂੰ ਜਿਹੜੀ ਦਿਮਾਗ ਦੇ ਵਿੱਚ ਸਵੈਲਿੰਗ ਹੋ ਗਈ ਜਾਂ ਦਿਮਾਗ ਦੇ ਵਿੱਚ ਜਿਹੜੇ ਦੌਰੇ ਸ਼ੁਰੂ ਹੋ ਗਏ, ਉਹ ਹੁਣ ਆਪਾਂ ਉਹਦਾ ਟ੍ਰੀਟਮੈਂਟ ਦਵਾਂਗੇ। ਹੁਣ ਉਹ ਉਹ ਜੋ ਟ੍ਰੀਟਮੈਂਟ ਦੌਰੇ ਨਹੀਂ ਰੁਕ ਰਹੇ ਹੈਗੇ, ਆਪਾਂ ਕਹਾਂਗੇ ਕਿ ਉਹ ਉਹਦੇ ਕਰਕੇ ਦੌਰੇ ਚੱਲੀ ਜਾਂਦੇ, ਉਹ ਤਾਂ ਜੋ ਵੀ ਕੁਝ ਕਹਿ ਸਕਦੇ ਹਾਂ ਆਪਾਂ, ਪਰ ਜੋ ਤਾਂ ਬਣਦਾ
ਉਹ ਕਹਿੰਦੇ ਪਹਿਲਾਂ ਕੋਈ ਕੰਪਾਊਂਡਰ ਕੋਈ ਕੰਪਾਊਂਡਰ ਨੇ ਪਹਿਲਾਂ ਇਲਾਜ ਕੀਤਾ, ਬਾਅਦ ਵਿੱਚ ਡਾਕਟਰ ਆਏ।
ਕੋਈ ਮਨਮੋਹਨ ਸਿੰਘ ਕੰਪਾਊਂਡਰ ਹੋਣਗੇ ਰਾਤ ਨੂੰ ਜੋ ਡਿਊਟੀ ਪ੍ਰੈਜ਼ੈਂਟ ਹੋਣਗੇ, ਕੋਈ ਸੀਨੀਅਰ ਡਾਕਟਰ ਨਹੀਂ ਸੀ। ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਟ੍ਰੀਟਮੈਂਟ ਕੀਤਾ। ਜਦ ਅਸੀਂ ਗੱਲ ਕੀਤੀ, ਉਹ ਮੰਨੇ ਕਿ ਸਾਡੀ ਅਣਗਹਿਲੀ ਕਾਰਨ ਬੱਚੇ ਦੀ ਮੌਤ ਹੋਈ ਹੈ। ਉਹ ਵੀਡੀਓ ਵੀ ਦੇ ਰਿਹਾ ਸਰ।
ਨਹੀਂ, ਅਣਗਹਿਲੀ ਦੀ ਕੋਈ ਗੱਲ ਹੀ ਨਹੀਂ ਹੈਗੀ। ਜੋ ਬਣਦਾ ਟ੍ਰੀਟਮੈਂਟ ਹੈ ਜਦ ਆਪਾਂ ਉਹਨੂੰ ਦੇ ਰਹੇ ਹਾਂ, ਉਹਨਾਂ ਨੇ ਆਪਦੇ ਲਿਖਤੀ ਤੌਰ ਤੇ ਉਹਨੂੰ ਸਾਰਾ ਕੁਝ ਦਿੱਤਾ ਗਿਆ। ਲਿਖਤੀ ਤੌਰ ਤੇ ਜਦੋਂ ਬ- ਬੱਚਾ ਵੈਂਟੀਲੇਟਰ ਤੇ ਸਿੱਕ ਹੋ ਗਿਆ, ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੇ ਰਿਟਨ ਕੰਸੈਂਟ ਆਪਾਂ ਨੂੰ ਦਿੱਤਾ ਹੈਗਾ। ਜਦੋਂ ਆਪਾਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਕੇ
ਡਾਕਟਰ ਨੇ ਕਿ ਕੰਪਾਊਂਡਰ ਨੇ?
ਹਾਂਜੀ, ਐਮਓ ਨੇਗੇ।
ਹਾਂਜੀ।
ਮੈਂ ਡਾਕਟਰ ਹੈ।
ਡਾਕਟਰ ਹੈ, ਠੀਕ ਹੈ। ਉਹ ਇਹ ਕਹਿੰਦੇ ਆ ਨਾ ਕਿ ਉਹ ਕੰਪਾਊਂਡਰ ਹੈ, ਸ਼ਾਇਦ ਉਹਨਾਂ ਨੇ ਦਵਾਈ ਗਲਤ ਦਿੱਤੀ ਹੈ।
He is a doctor, on duty doctor.
Sir, ਜੇਕਰ ਡੈਥ ਹੋ ਗਈ ਸੀ, ਫਿਰ ਪੇ- ਅਹ ਜਿਹੜੇ ਪੇਰੈਂਟਸ ਆ ਉਹਨਾਂ ਨਾਲ ਸੈਟਲਮੈਂਟ ਕਿਉਂ ਕਰਨੀ ਪਈ ਕਿ ਸੈਟਲਮੈਂਟ?
ਸਮਝੌਤੇ ਦੀ ਗੱਲ ਕਿਉਂ ਕਰਨੀ ਪਈ ਕਿ ਤੁਸੀਂ ਸਾਡੇ ਨਾਲ ਸੈਟਲ ਕਰ ਲਓ ਬੈਠ ਕੇ?
ਸਰ, ਉਹ ਤੁਹਾਡੀ ਵੀਡੀਓ ਹੈ, ਖੁਦ ਹੀ ਬੋ- ਬੋਲਦੇ ਹੋਏ ਨੇ ਕਿ ਸੈਟਲਮੈਂਟ ਕਰ ਲਓ, ਬੈਠ ਜਾਓ ਤੁਸੀਂ।
ਸੈਟਲਮੈਂਟ ਦਾ ਮਤਲਬ ਬਹੁਤ ਹੁੰਦੇ ਨੇ ਜੀ। ਵੀ ਬੈਠੋ, ਅਸੀਂ ਉਹਨੂੰ ਸਮਝਾਉਂਦੇ ਹਾਂ ਗੱਲ ਹੋਈ ਕੀ ਹੈਗੀ ਹੈ।
ਤੁਹਾਡੀ ਲੈਂਗੁਏਜ 'ਚ ਕੀ ਹੈ?
ਅਸੀਂ ਵੀ ਉਸ ਨੂੰ ਗੱਲ ਸਮਝਾਉਣਾ ਚਾਹੁੰਦੇ ਸੀ ਕੀ ਹੈ। ਕਈ ਵਾਰ ਉਹ ਜਦੋਂ ਵੀ ਕਿਸੇ ਦੀ ਡੈਥ ਹੁੰਦੀ ਹੈਗੀ ਹੈ, ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਗੁੱਸਾ, ਰੋਸ਼ ਪੈਦਾ ਹੁੰਦਾ ਹੈਗਾ, ਤਾਂ ਉਸ ਨੂੰ ਸ਼ਾਂਤ ਕਰਨਾ ਉਹ ਸੈਟਲਮੈਂਟ ਸੀ।
ਨਹੀਂ, ਕਿਸ ਚੀਜ਼ ਦੀ
ਵੀ ਉਹਨਾਂ ਦਾ ਗੁੱਸਾ ਸ਼ਾਂਤ, ਉਹਨਾਂ ਨੂੰ ਕੀ ਇੱਥੇ ਪ੍ਰੋਬਲਮਸ ਹੈਗੀਆਂ, ਕੀ ਔਰ ਟ੍ਰੀਟਮੈਂਟ ਹੋਇਆ, ਕੀ ਨਹੀਂ ਹੋਇਆ। ਉਹਦੇ ਪਾਪਾ ਦੇ ਉਹਨਾਂ ਤੋਂ ਰਿਟਨ ਕੰਸੈਂਟ ਲਿੱਤਾ ਹੋਇਆ ਸੀ। ਰਿਟਨ ਕੰਸੈਂਟ ਜੇ ਉਹਨਾਂ ਨੇ ਦਿੱਤਾ ਤਾਂ ਇਸੇ ਕਰਕੇ ਦਿੱਤਾ ਜੇ ਉਹਨਾਂ ਨੂੰ ਆਪਾਂ ਨੇ ਗੱਲ ਸਾਰੀ ਐਕਸਪਲੇਨ ਕੀਤੀ ਹੋਈ ਹੈ।
ਹੁਣ ਤੁਹਾਨੂੰ ਕੀ ਲੱਗਦਾ ਜੀ, ਬੱਚੇ ਦੀ ਮੌਤ ਦਾ ਕਾਰਨ ਕੀ ਮੰਨਦੇ ਹੋ?
ਦੇਖੋ, ਬੱਚੇ ਦੀ ਮੌਤ ਦੇ ਕਾਰਨ ਕਈ ਹੋ ਸਕਦੇ ਆ। ਅਸੀਂ ਤਾਂ ਆਪ ਕਹਿ ਰਹੇ ਹਾਂ ਕਿ ਉਸ ਬੱਚੇ ਦਾ ਪੋਸਟਮਾਰਟਮ ਕੀਤਾ ਜਾਵੇ ਤੇ ਆਪਾਂ ਨੂੰ ਐਕਚੁਅਲ ਬਿਮਾਰੀ ਦਾ ਕਾਰਨ ਸਾਹਮਣੇ ਪਤਾ ਚੱਲੇ।
ਸਰ, ਕਦੋਂ ਹੋਈ ਬੱਚੇ ਦੀ ਮੌਤ ਤੁਹਾਨੂੰ ਜਦ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਬੱਚੇ ਦੀ ਡੈਥ ਹੋ ਚੁੱਕੀ ਹੈ?
ਉਹ ਤਾਂ ਜਿਵੇਂ ਚੱਲਦਾ ਜਾ ਰਿਹਾ ਸਾਰਾ ਕੁਝ।
ਟਾਈਮਿੰਗ
ਟਾਈਮਿੰਗ ਤਾਂ ਕੁਝ ਹੋਏਗੀ ਸਰ, ਬੱਚੇ ਦੀ ਮੌਤ ਕਿ- ਕਿੰਨੇ ਵਜੇ ਹੋਈ ਹੈ?
ਅਰਾਊਂਡ ਪੌਣੇ ਕੁ ਦਸ ਵਜੇ ਐਗਜ਼ੈਕਟ ਟਾਈਮ ਹੈ, ਟਾਈਮ।
ਸਵੇਰੇ ਮਤਲਬ near about।
ਹਾਂਜੀ ਹਾਂਜੀ।
ਤੁਹਾਡਾ ਕਹਿਣ ਦਾ ਭਾਵ ਹੈ ਵੀ ਇਲਾਜ ਠੀਕ ਹੋਇਆ ਸੀਗਾ, ਬੱਚੇ ਦੀ ਮੌਤ ਜਿਹੜੀ ਹੈ ਉਹ ਬਿਮਾਰ ਹੋਣ ਕਰਕੇ ਹੋਈ ਹੈ।
Natural death. ਹਾਂਜੀ, ਜਿਹੜੇ ਘਰੇ ਤੋਂ ਪਹਿਲੇ ਦੌਰੇ ਚੱਲਦੇ ਆ ਰਹੇ ਸੀ।
ਜਦੋਂ ਬੱਚੇ ਨੂੰ ਫਿੱਟ ਪੈ ਰਹੇ ਸੀ ਜਾਂ ਤੁਸੀਂ ਕਹਿ ਰਹੇ ਸੀਗੇ ਮੈਡੀਸਿਨ ਦੇ ਰਹੇ ਸੀਗੇ, ਤੁਹਾਨੂੰ ਉਸ ਟ੍ਰੀਟਮੈਂਟ ਦੇ ਦੌਰਾਨ ਲੱਗਿਆ ਕਿ ਤੁਹਾਡੇ ਤੋਂ ਕੰਟਰੋਲ ਨਹੀਂ ਹੋ ਰਿਹਾ ਹੈਗਾ, ਤੁਹਾਨੂੰ ਕੁਝ ਇਸ ਤਰ੍ਹਾਂ ਦਾ ਸੀਗਾ ਜਾਂ ਤੁਹਾਨੂੰ ਅੱਗੇ
ਦੌਰੇ ਉਹਦੇ ਲਗਾਤਾਰ ਚੱਲਦੇ ਆ। ਆਪਾਂ ਨੇ ਉਸ ਤੋਂ ਬਾਅਦ ਬੱਚੇ ਨੂੰ ਜੋ ਟ੍ਰੀਟਮੈਂਟ ਦਿੰਦਾ ਵੀ ਵੈਂਟੀਲੇਟਰ ਤੇ ਪਾ ਦਿਓ, ਅਗਲੀ ਚੀਜ਼ ਹੁੰਦੀ ਹੈ, ਉਹ ਅਸੀਂ ਸਾਰਾ ਕੁਝ ਕੀਤਾ ਹੈਗਾ, ਬਟ ਉਸ ਤੋਂ ਬਾਅਦ ਵੀ ਜੋ ਇਹ ਪਾਣਾ ਹੋਇਆ ਵੀ ਉਹ ਨਹੀਂ ਉਹਨੂੰ ਦਵਾਈ ਆਪਾਂ ਨੇ ਚੱਲੀ, ਤਾਂ ਉਹਦਾ ਆਪਾਂ ਕੀ ਕਰ ਸਕਦੇ ਹੈਗੇ ਹਾਂ? ਆਪਾਂ ਆਪਣੇ ਵੱਲੋਂ ਤਾਂ
ਇੱਕ ਉਹਨਾਂ ਦਾ ਆਰੋਪ ਇਹ ਵੀ ਹੈ ਕਿ ਜਿਹੜੀ ਉਹਦੀ ਲੜ- ਬੱਚੇ ਦੀ ਮਾਂ ਸੀ ਵੀ ਉਸ ਨਾਲ ਡਾਕਟਰ ਨੇ ਮਿਸਬਿਹੇਵ ਕੀਤਾ।
ਨਹੀਂ, ਦੇਖੋ, ਮਿਸਬਿਹੇਵ
ਠੰਡ ਦੀ ਕੋਈ ਗੱਲ
ਉਹਦੇ ਹਸਬੰਡ ਨਾਲ ਵੀ ਗੱਲ ਕੀਤੀ, ਇਹਨਾਂ ਨੂੰ ਬਾਹਰ ਕੱਢੋ।
ਦੇਖੋ, ਬਾਰ-ਬਾਰ ਨਹੀਂ, ਦੇਖੋ, ਆਈਸੀਯੂ 'ਚ ਜਦੋਂ ਬੱਚਾ ਹੁੰਦਾ, ਆਪਾਂ ਆਈਸੀਯੂ ਦੇ ਵਿੱਚ ਜਿਹੜੀ ਐਂਟਰੀ ਆ ਰਿਸਟ੍ਰਿਕਟਡ ਰੱਖੀ ਜਾਂਦੀ ਹੈ, ਠੀਕ ਹੈ ਨਾ ਜੀ? ਤਾਂ ਆਪਾਂ ਉੱਥੇ ਕਹਾਂਗੇ ਵੀ ਤੁਸੀਂ ਬਾਹਰ ਬੈਠੋ ਜੀ। ਤੇ ਸਾਰੇ ਹਸਪੀਟਲ ਦਾ ਇੱਕ ਪ੍ਰੋਟੋਕੋਲ ਆਈਸੀਯੂ ਦਾ।
ਉਹਨਾਂ ਨੇ ਕੁਝ ਹੋਰ ਠੰਡ ਦੇ ਲੱਗ ਕਿਹਾ ਸੀ ਕਿ ਬੱਚਿਆਂ ਦੇ ਉਹਨਾਂ ਨੇ ਕਿਹਾ ਕਿ ਬੱਚੇ ਨੂੰ ਠੰਡ ਲੱਗ ਰਹੀ ਹੈ, ਤਾਂ ਉਹਨਾਂ ਨੇ ਕਿਹਾ ਨਹੀਂ, ਤੁਹਾਨੂੰ ਠੰਡ ਲੱਗ ਰਹੀ।
ਉਹ ਕੰਮ ਜਦੋਂ
Abuse language.
Abuse language ਜਿਹੜੇ ਸ਼ਬਦ ਨੇ ਉਹ ਯੂਜ਼ ਕੀਤੇ।
ਕੋਈ ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ, ਜਾਂ ਕਿਸੇ ਨੇ ਕੁਝ ਕਿਹਾ ਹੈ ਜਾਂ ਗਲਤ ਮੈਂ check
ਸਰ, ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿਉਂਕਿ ਹਸਪੀਟਲ
ਨਹੀਂ, ਮੈਨੂੰ ਪਤਾ ਹੀ ਨਹੀਂ, ਨਹੀਂ ਪਤਾ ਹੀ ਨਹੀਂ ਮੈਨੂੰ ਵੀ ਇਹ ਗੱਲ ਹੋਈ ਵੀ ਹੈ ਜਾਂ ਨਹੀਂ ਹੋਈ। ਦੇਖੋ ਵੀ ਇਹ ਇੱਕ ਇਲਜ਼ਾਮ ਆਰੋਪ ਹੈ ਜਾਂ ਸੱਚੀ ਹੋਈ ਹੈ ਗੱਲ, ਤਾਂ ਮੈਨੂੰ ਪਹਿਲਾਂ ਥੋੜਾ ਕਨਫਰਮ ਆਪਣੇ ਸਟਾਫ ਤੋਂ ਵੀ ਕਰਨਾ ਕਿਸ ਚੀਜ਼
ਤੇ ਸਰ, ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ? ਹਸਪੀਟਲ ਦੇ ਆਇਆ ਤੁਸੀਂ ਹੋ ਸੀਨੀਅਰ।
ਹਾਂਜੀ।
ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ ਸਰ ਇੱਥੇ?
ਕਿਸ ਚੀਜ਼
ਜਿਹਦਾ ਇਹ ਬਲੇਮ ਲਾ ਰਹੇ ਤੁਹਾਨੂੰ?
ਨਹੀਂ, ਬਲੇਮ ਅਸੀਂ ਤਾਂ ਕਹਿ ਰਹੀ, ਇਸ ਤਾਂ ਸਾਰਾ ਟ੍ਰੀਟਮੈਂਟ ਦੇ ਰਹੇ ਹਾਂਗੇ, ਅਸੀਂ ਤਾਂ ਕਹਿ ਹੀ ਨਹੀਂ ਰਹੇ।
ਪ੍ਰਾਈਵੇਟ ਹਸਪੀਟਲ ਦੇ ਵਿੱਚ ਆਉਂਦਾ ਹੈਗਾ ਕਿ ਸਾਰਾ ਟ੍ਰੀਟਮੈਂਟ ਉੱਥੋਂ ਮਿਲੂਗਾ। ਜਦੋਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ ਤੇ ਡਾਕਟਰ ਕਹਿ ਦਿੰਦੇ ਨੇ ਕਿ ਜੀ ਪਹਿਲਾਂ ਜਦੋਂ ਤੁਹਾਨੂੰ ਲੱਗ ਰਿਹਾ ਸੀਗਾ ਕਿ ਬੱਚਾ ਤੁਹਾਡੇ ਕੋਲ ਕੰਟਰੋਲ ਨਹੀਂ ਹੋ ਰਿਹਾ ਹੈਗਾ ਜਾਂ ਉਹਦੀ ਮੈਡੀਸਿਨ ਸਹੀ ਨਹੀਂ ਦਿੱਤੀ ਜਾ ਰਹੀ, ਤਾਂ ਤੁਸੀਂ ਉਹਨੂੰ ਰੈਫਰ ਕਿਉਂ ਨਹੀਂ ਕੀਤਾ ਹੈ?
ਦੇਖੋ, ਬੱਚੇ ਨੂੰ ਜੋ ਟ੍ਰੀਟਮੈਂਟ ਦੀ ਇੱਕ ਵਾਰੀ ਲੋੜ ਹੁੰਦੀ ਹੈ, ਵੈਂਟੀਲੇਟਰ ਦੀ ਆਮ ਤੌਰ ਤੇ ਪ੍ਰੋਬਲਮ ਆਉਂਦੀ ਹੈ, ਅਸੀਂ ਉਹ ਚੀਜ਼ ਫੈਸਿਲਿਟੀ ਉਹਨੂੰ ਦਿੱਤੀ ਹੈ, ਉਹ ਫੈਸਿਲਿਟੀ ਉਹਨਾਂ ਨੂੰ ਦਿੱਤੀ ਹੈ।
ਇਸੇ
ਪੇਰੈਂਟਸ ਨੂੰ ਵੀ ਪਤਾ ਹੈ ਵੀ ਬੱਚਾ ਵੈਂਟੀਲੇਟਰ ਤੇ ਗਿਆ ਹੈਗਾ। ਤਾਂ ਮੇਨ ਜਿਹੜੀ ਗੱਲ ਹੈ ਕਿ ਉਹ ਹੁਣ ਇੰਟਰਨਲ ਜਿਹੜੇ ਬੱਚੇ ਦੇ ਸੀਜ਼ਰਸ ਨੇ, ਦਵਾਈਆਂ ਤੋਂ ਬਾਅਦ ਵੀ ਜੇ ਨਹੀਂ ਰੁਕ ਰਹੇ ਤਾਂ ਆਪਾਂ ਦਵਾਈਆਂ ਵਧਾਈ ਜਾ ਰਹੇ ਸੀ।
ਕਾਰਨ ਕੀ ਹੋਇਆ ਲੱਗ ਰਿਹਾ ਜੀ ਤੁਹਾਨੂੰ? ਕਿਉਂ ਡੈਥ ਕਿਉਂ ਹੋਈ? ਡੈਥ ਦਾ ਕਾਰਨ ਕੀ ਲੱਗਦਾ ਤੁਹਾਨੂੰ? ਕਿਉਂਕਿ ਤੁਸੀਂ ਰੋ- ਰੋਜ਼ ਪੇਸ਼ੈਂਟਸ ਨਾਲ ਟੱਚ ਰਹਿੰਦੇ।
ਡੈਥ ਦੇਖੋ, ਜੋ ਵੈਕਸੀਨ ਹੈਗੀ ਹੈ, ਇਹ ਇਹ ਵੀ ਅੱਗੇ ਦਿਮਾਗ ਦੇ ਵਿੱਚ ਚੱਲ- ਚੱਲ ਕੇ ਇਨਕੈਫਲਾਈਟਿਸ ਕਰ ਸਕਦੀ ਹੈਗੀ ਹੈ। ਤੇ ਉਹਦੇ ਕਰਕੇ ਇਹ ਅਸੀਂ ਉਹਨਾਂ ਤੋਂ ਪੁੱਛਿਆ ਸੀ, ਬਟ ਅਸੀਂ ਉਮੀਦ ਕਰ ਰਹੇ ਹਾਂ ਡੇਢ ਸਾਲ ਤੋਂ ਡੀਪੀਟੀ ਦੀ ਵੈਕਸੀਨ ਲੱਗਦੀ ਹੈਗੀ ਹੈ।
ਕਿਹੜੀ vaccine ਲਵਾਈ ਸੀ ਬੱਚੇ ਨੇ ਜੀ? ਜਿਹੜੀ regular ਲੱਗਦੀ ਹੈ।
ਹਾਂ, ਰੈਗੂਲਰ ਸਰਕਾਰੀ ਵੈਕਸੀਨ ਲੱਗਦੀ ਹੈ। ਉੱਥੋਂ ਉਹਨਾਂ ਨੇ ਕੱਲ੍ਹ ਵੈਕਸੀਨ ਲਗਵਾਈ ਸੀ। ਵੈਕਸੀਨ ਦੀ ਇੱਕ ਕੰਪਲਿਕੇਸ਼ਨ ਹੈਗੀ ਹੈ ਕਿ ਉਹਦੇ ਵਿੱਚ ਇਹ ਬੱਚੇ ਦੇ ਬ੍ਰੇਨ ਤੇ ਇਫੈਕਟ ਕਰ ਸਕਦੀ ਹੈਗੀ ਹੈ।
ਕਿੰਨੇ ਪਰਸੈਂਟ ਚਾਂਸਸ?